ਅ, ਸਵੇਰ ਤੋਂ ਮੀਟਿੰਗਾਂ ਚੱਲ ਰਹੀਆਂ, ਕਾਫੀ ਪਿੰਡ ਅਸੀਂ ਕਵਰ ਕਰ ਲਏ ਨੇ ਤੇ ਹਰ ਪਿੰਡ ਚੋਂ ਰਿਸਪੌਂਸ ਬਹੁਤ ਵਧੀਆ ਆ ਰਿਹਾ। ਗਰਮੀ ਬਹੁਤ ਜ਼ਿਆਦਾ ਹੈ, ਪਰ ਹੈਰਾਨੀ ਦੀ ਗੱਲ ਇਹ ਹੈ, ਖੁਸ਼ੀ ਵੀ ਹੈ ਨਾਲ, ਕਿ ਇਸ ਗਰਮੀ ਦੀ ਫਿਕਰ ਨਾ ਕਰਦੇ ਹੋਏ ਲੋਕ ਵੱਡੀ ਗਿਣਤੀ 'ਚ ਮਿਲਣ ਆ ਰਹੇ ਹੈ ਤੇ ਨਾਲ ਨਾਲ ਗੱਲਬਾਤ ਵੀ ਕਰ ਰਹੇ ਹੈ। ਅ, ਸਾਨੂੰ ਤਾਂ ਪੁੱਛ ਹੀ ਰਹੇ ਹੈ ਕਿ ਅਸੀਂ ਉਹਨਾਂ ਲਈ ਕੀ ਕਰਨਗੇ, ਨਾਲ ਨਾਲ ਉਹ ਦੱਸ ਵੀ ਰਹੇ ਹੈ ਕਿ ਉਹਨਾਂ ਨੂੰ ਕਿਹਨਾਂ ਚੀਜ਼ਾਂ ਦੀ ਚੀਜ਼ਾਂ ਦੀ ਲੋੜ ਹੈ।
ਮੈਮ, ਇਲੈਕਸ਼ਨ ਨੂੰ ਹੁਣ ਬਹੁਤ ਥੋੜਾ ਸਮਾਂ ਰਹਿ ਗਿਆ, ਕਿਵੇਂ ਦੇਖਦੇ ਹੋ ਕਿ ਕਿਸ ਨਾਲ ਆਪਣਾ ਮੁਕਾਬਲਾ ਸਮਝਦੇ ਹੋ ਹਾਲ ਦੀ ਘੜੀ ਵਿੱਚ?
ਅ, ਦੇਖੋ, ਬੀਇੰਗ ਅ ਟੀਚਰ, ਕਿਉਂਕਿ ਮੈਂ ਇੱਕ ਟੀਚਰ ਹਾਂ ਨਾ, ਤਾਂ ਮੈਂ ਅਸੀਂ ਆਪਣੇ ਸਟੂਡੈਂਟਸ ਨੂੰ ਹਮੇਸ਼ਾ ਸਿਖਾਉਂਦੇ ਹਾਂ ਕਿ ਕੰਪੀਟੀਸ਼ਨ ਕੰਪੀਟੀਸ਼ਨ ਹੀ ਹੁੰਦਾ ਹੈ, ਤੁਸੀਂ ਆਪਣਾ ਬੈਸਟ ਕਰਕੇ ਉੱਥੇ ਜਾਣਾ ਹੈ, ਠੀਕ ਹੈ, ਕਿਉਂਕਿ ਤੁਹਾਨੂੰ ਨਹੀਂ ਪਤਾ ਸਾਹਮਣੇ ਵਾਲੇ ਦੀ ਕੀ ਤਿਆਰੀ ਹੈ। ਤਾਂ ਉਸੇ ਤਰੀਕੇ ਨਾਲ ਮੈਂ ਆਪਣਾ ਬੈਸਟ ਕਰਕੇ ਜਾ ਰਹੀ ਹਾਂ ਤੇ ਬਾਕੀ ਪਰਫਾਰਮੈਂਸ ਜਦੋਂ ਆਏਗੀ, ਜਦੋਂ ਬਕਸੇ ਖੁੱਲਣਗੇ, ਜਦੋਂ ਕਾਊਂਟਿੰਗ ਹੋਏਗੀ, ਤਾਂ ਫਿਰ ਪਤਾ ਚੱਲੇਗਾ ਐਕਚੁਅਲੀ ਕਿ ਲੋਕਾਂ ਦਾ ਫਤਵਾ ਕਿਹਨੂੰ ਮਿਲਿਆ।
ਬਾਕੀ ਪਾਰਟੀਆਂ ਵੱਲੋਂ ਗੱਲ ਕਰੀਏ, ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਵੱਡੇ ਇਕੱਠ ਕੀਤੇ ਜਾ ਰਹੇ ਆ, ਵਾਰ-ਵਾਰ ਭਗਵੰਤ ਮਾਨ ਇੱਥੇ ਆ ਕੇ ਰੈਲੀਆਂ, ਰੋਡ ਸ਼ੋਅ ਕਰ ਰਹੇ ਆ। ਨਹੀਂ ਲੱਗਦਾ ਜ਼ਿਆਦਾ ਜ਼ੋਰ ਲਾ ਰਹੇ ਆ ਇਸ ਹੁਸ਼ਿਆਰਪੁਰ ਦੀ ਸੀਟ ਦੇ ਉੱਤੇ ਆਮ ਆਦਮੀ ਪਾਰਟੀ ਵਾਲੇ?
ਦੇਖੋ, ਹੋ ਸਕਦਾ ਹੈ, ਬੜੀ ਸਿੰਪਲ ਜਿਹੀ ਗੱਲ ਹੈ ਇਹ ਨਾ, ਇਸ ਵਾਰ ਜਿਹੜੀ ਲੜਾਈ ਆ, ਮੈਂ ਇੱਕ ਬਹੁਤ ਸਿੰਪਲ ਜਿਹੇ ਪਰਿਵਾਰ ਤੋਂ ਆਂਦੀ ਆ, ਮੇਰੇ ਕੋਲ ਪੈਸੇ ਨਹੀਂ ਆ। ਮੈਂ ਹਰ ਜਗ੍ਹਾ ਇਹੀ ਕਹਿ ਰਹੀ ਹਾਂ, ਨਾ ਮੈਂ ਵੱਡੇ ਫਲੈਕਸ ਲਾ ਸਕਦੀ ਹਾਂ ਨਾ ਕੁਛ, ਜੇਬਾਂ ਮੇਰੀਆਂ ਖਾਲੀ ਹੈ, ਬਟ ਨੀਅਤ ਬਹੁਤ ਸਾਫ਼ ਲੈ ਕੇ ਨਿਕਲੀ ਹਾਂ, ਲੋਕਾਂ ਲਈ ਨਿਕਲੀ ਹਾਂ, ਲੋਕਾਂ ਲਈ ਦੇ ਲਈ ਕੰਮ ਕਰਨ ਲਈ ਨਿਕਲੀ ਹਾਂ। ਤੇ ਇਹ ਲ- ਲੜਾਈ ਇਸ ਵਾਰ ਇਮਾਨਦਾਰੀ ਤੇ ਰਸੂਲ ਦੀ ਹੈ ਤੇ ਹੁਣ ਇਹ ਦੇਖਦੇ ਹਾਂ ਕਿ ਲੋਕ ਕੀ ਪਸੰਦ ਕਰਦੇ ਆ, ਇਹ ਉਹਨਾਂ ਨੇ ਹੁਣ ਡਿਸਾਈਡ ਕਰਨਾ। ਤੇ ਉਹ ਆ ਰਹੇ ਆ ਡੈਫੀਨੇਟਲੀ, ਉਹਨਾਂ ਕੋਲ ਪੈਸੇ, ਉਹਨਾਂ ਨੂੰ ਸੱਦ ਵੀ ਸਕਦੇ ਆ। ਤੇ ਮੇਰਾ ਤਾਂ ਮੈਂ ਮੈਨੂੰ ਇਹ ਲੱਗ ਰਿਹਾ ਕਿ ਜੋ ਕੁਝ ਵੀ ਕਰ ਰਹੇ ਆ ਲੋਕ ਆਪ- ਆਪੇ ਹੀ ਕਰ ਰਹੇ ਆ, ਆਪਣਾ ਪਿਆਰ, ਉਹਨਾਂ ਦਾ ਪਿਆਰ ਦਿਖਾ ਰਹੇ ਆ ਉਹ।
ਮੈਮ, ਆਖਰੀ ਸਵਾਲ, ਕੀ ਕਹਿਣਾ ਚਾਹੋਗੇ ਆਖਰ ਵਿੱਚ ਲੋਕਾਂ ਨੂੰ ਤੁਹਾਡਾ ਸਾਥ?
ਉਹੀ ਜੋ ਮੈਂ ਪਹਿਲਾਂ ਕਿਹਾ ਕਿ ਹੁਸ਼ਿਆਰਪੁਰ ਦੇ ਲੋਕਾਂ ਨੂੰ ਲੋਕ ਬਹੁਤ ਹੁਸ਼ਿਆਰ ਕਹਿੰਦੇ ਨੇ, ਉਹ ਬਹੁਤ ਸਮਝਦਾਰ ਨੇ, ਉਹ ਇਸ ਚੀਜ਼ ਨੂੰ ਸਮਝਦੇ ਆ ਕਿ ਕਾਂਗਰਸ ਸਿਰਫ ਅੱਜ ਦੀ ਡੇਟ ਦੇ ਵਿੱਚ ਇੱਕ ਸਿਰਫ ਪਾਰਟੀ ਨਹੀਂ ਹੈ, ਇਹ ਅੱਜ ਸਾਡੇ ਦੇਸ਼ ਦੀ ਅੱਜ ਜ਼ਰੂਰਤ ਹੈ। ਤੇ ਇਸ ਵਾਰ ਹਰ ਕਿਸੇ ਨੂੰ ਹੱਥ ਜੋੜ ਕੇ ਇਹ ਬੇਨਤੀ ਕਰਦੀ ਹਾਂ ਕਿ ਇਸ ਵਾਰ ਵੋਟ ਜੋ ਤੁਸੀਂ ਪਾਣੀ ਹੈ, ਉਹ ਆਪਣੇ ਦੇਸ਼ ਦੇ ਨਾਂ ਤੇ, ਆਪਣੇ ਸੰਵਿਧਾਨ ਦੇ ਨਾਂ ਤੇ, ਆਪਣੇ ਹੱਕਾਂ ਨੂੰ ਬਚਾਉਣ ਦੇ ਲਈ, ਆਪਣੇ ਬੱਚਿਆਂ ਨੂੰ ਬਚਾਉਣ ਦੇ ਲਈ ਕਰਨੀ ਹੈ।
ਜਿਹੜੇ ਮਹਿਲਾਵਾਂ ਵੱਲੋਂ ਬੜਾ ਦੇਖਿਆ ਜਾ ਰਿਹਾ ਵੀ ਆਮ ਆਦਮੀ ਪਾਰਟੀ ਵਾਲੇ ਇੱਕ ਇੱਕ ਹਜ਼ਾਰ ਰੁਪਏ ਦੇਣਾ ਸੀ ਬੜਾ, ਕੀ ਕਹਿਣਾ ਚਾਹੋਗੇ ਜੀ?
ਦੇਖੋ, ਅੱਜ ਨਾ ਜਿੱਥੇ ਵੀ ਅਸੀਂ ਜਾ ਰਹੇ, ਉਹ ਇੱਕ ਹਜ਼ਾਰ ਵਾਲੀ ਜਿਹੜੀ ਗੱਲ ਸੀ ਨਾ, ਉਹ ਇਹ ਨਾ ਇੱਕ ਇੱਕ ਮਤਲਬ ਇੱਕ ਮਜ਼ਾਕ, ਇੱਕ ਚੁਟਕਲਾ ਜਿਹਾ ਬਣ ਕੇ ਅਹ, ਰਹਿ ਗਈ ਹੈ, ਕਿਉਂਕਿ ਲੋਕ ਉਹਨੂੰ ਉਸ ਬਾਰੇ ਗੱਲ ਕਰਕੇ ਹੱਸ ਰਹੇ ਨੇ। ਤੇ ਜ਼ਿਆਦਾ ਅਫਸੋਸ ਮੈਨੂੰ ਲੱਗਦਾ ਜ਼ਿਆਦਾ ਘਾਟਾ ਉਹਨਾਂ ਦਾ ਹੋਇਆ ਜਿਨ੍ਹਾਂ ਨੇ ਗਿਣਿਆ ਸੀ ਕਿ ਉਹਨਾਂ ਦੇ ਘਰ ਕਿੰਨੀਆਂ ਲੇਡੀਜ਼ ਜਾਂ ਮਹਿਲਾਵਾਂ ਹੈਗੀਆਂ। ਤੇ ਲੋਕ ਆਪਸ 'ਚ ਇੱਕ ਦੂਸਰੇ ਨੂੰ ਮੈਂ ਅਮ, ਇਹ ਵੀ ਕਹਿ ਰਹੇ ਸੀ ਜਿੱਥੇ ਕਿ ਤੁ- ਕਿ ਲੋਕ ਆਪਸ 'ਚ, ਜਿਹੜੀਆਂ ਲੇਡੀਜ਼ ਨੇ, ਉਹ ਆਪਸ ਵਿੱਚ ਇਹ ਕਹਿ ਰਹੀਆਂ ਸੀ ਕਿ ਮੇਰੇ ਘਰ ਤਾਂ ਪੰਜ ਹਜ਼ਾਰ ਆਣੇ, ਤੇਰੇ ਘਰ ਤਾਂ ਬਸ ਇੱਕ ਹਜ਼ਾਰ ਆਣੇ ਆ।
ਫਾਰਮ ਵੀ ਭਰ ਕੇ ਦਿੱਤੇ ਗਏ ਸੀ, ਫਾਰਮ ਵੀ ਭਰਾਏ ਗਏ ਸੀ।
ਤੇ ਜਿਨ੍ਹਾਂ ਦੇ ਘਰ ਪੰਜ ਹਜ਼ਾਰ ਆਣੇ ਸੀ, ਮੇਰੇ ਖਿਆਲ ਉਹਨਾਂ ਦਾ ਲਾਸ ਜ਼ਿਆਦਾ ਹੋ ਗਿਆ ਇੱਕ ਹਜ਼ਾਰ ਤੋਂ ਵੀ ਜ਼ਿਆਦਾ।
Thank you madam.
Thank you. ਇਦਾਂ।
Madam Yamini Gomar ਪਹੁੰਚੇ ਸੀ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹੁੰਦਾ ਵੀ ਜਿਹੜੀਆਂ ਬਾਕੀ ਪਾਰਟੀਆਂ ਸਾਰੀਆਂ ਦੇਖ ਲਈਆਂ ਲੋਕਾਂ ਨੇ, ਭਾਜਪਾ ਨੇ ਪੰਦਰਾਂ ਪੰਦਰਾਂ ਲੱਖ ਰੁਪਈਆ ਖਾਤਿਆਂ 'ਚ ਪਾਉਣ ਦੀ ਗੱਲ ਕੀਤੀ ਸੀ, ਉਹ ਵੀ ਫੇਲ ਹੋ ਗਈ। ਹੋਰ ਜਿੰਨੇ ਵੀ ਵਾਅਦੇ ਕੀਤੇ ਸੀ, ਕੋਈ ਪੂਰਾ ਨਹੀਂ ਹੋਇਆ। ਅਕਾਲੀ ਦਲ ਕਹਿੰਦਾ ਵੀ ਜੋ ਪੰਜਾਬ 'ਚ ਪ੍ਰੋਗਰੈਸ ਹੋਈ ਆ, ਅਸੀਂ ਸਾਡੇ ਹੁੰਦਿਆਂ ਹੋਈ ਆ, ਜਦੋਂ ਕਿ ਹਰ ਛੇ ਦਸ ਸਾਲ ਇਹਨਾਂ ਦੀ ਸਰਕਾਰ ਰਹੀ ਆ। ਜਿੰਨੀਆਂ ਲਿੰਕ ਸੜਕਾਂ ਪਿੰਡਾਂ ਦੀਆਂ, ਉਹਨਾਂ 'ਚ ਛੇ ਸਾਲ ਬਾਅਦ ਜਿਹੜਾ ਮਟੀਰੀਅਲ ਪੈਣਾ ਸੀ ਉੱਤੇ ਬਜਰੀ ਲੁੱਕ, ਉਹ ਨਹੀਂ ਪਾ ਸਕੇ। ਮੁੜ ਕੇ ਕਾਂਗਰਸ ਦੀ ਸਰਕਾਰ ਆਈ, ਫਿਰ ਉਹ ਸਾਰੀਆਂ ਸੜਕਾਂ ਠੀਕ ਹੋਈਆਂ। ਤੇ ਫਿਰ ਇਹ ਜ਼ਿਮੀਂਦਾਰਾਂ ਦੇ ਬੜੇ ਹਮਦਰਦੀ ਬਣਦੇ ਆ। ਦੋ ਹਜ਼ਾਰ ਨੌਂ ਚ ਡਾਕਟਰ ਮਨਮੋਹਨ ਸਿੰਘ ਜੀ ਨੇ ਇੱਕ ਇੱਕ ਨਹੀਂ ਸੌ ਰੁਪਈਆ ਇੱਕ ਕੁਆਂਟਲ ਪਿੱਛੇ ਬੋਨਸ ਭੇਜਿਆ ਸੀ। ਇਹਨਾਂ ਅਕਾਲੀ ਦਲ ਵਾਲਿਆਂ ਨੇ ਨੌਂ ਰੁਪਏ ਦਿੱਤੇ ਤੇ ਕਹਿੰਦੇ ਜੀ ਨੌਂ ਨੌਂ ਰੁਪਏ ਦੋ ਵਾਰੀ ਹੋਰ ਦੇਵਾਂਗੇ। ਸੌ ਰੁਪਈਆ ਲੈ ਕੇ ਨੌਂ ਨੌਂ ਰੁਪਏ, ਸਿਰਫ ਇੱਕ ਵਾਰੀ ਨੌਂ ਰੁਪਏ ਦਿੱਤੇ, ਬਾਕੀ ਸਾਰੇ ਪੈਸੇ ਜਿਹੜੇ ਆ ਇਹਨਾਂ ਨੇ ਘਪਲੇਬਾਜ਼ੀ ਚ ਲਾਤੇ।
ਮੌਜੂਦਾ ਸਰਕਾਰ ਨੂੰ ਕਿਵੇਂ ਦੇਖਦੇ ਹੋ?
ਮੌਜੂਦਾ ਸਰਕਾਰ ਤੁਹਾਡੇ ਸਾਹਮਣੇ ਆ, ਉਹਨਾਂ ਨੇ ਵੀ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ, ਉਹ ਵੀ ਨਹੀਂ ਪੂਰਾ ਕਰ ਸਕੇ। ਜੋ ਨਸ਼ਾ ਵਧਿਆ ਅਕਾਲੀਆਂ ਦੇ ਟਾਈਮ ਤੇ, ਉਹਨਾਂ ਜ਼ਿਆਦਾ ਵਧਾਤਾ ਇਹਨਾਂ ਨੇ, ਕੋਈ ਕ- ਕਮੀ ਨਹੀਂ ਆਈ। ਗੈਂਗਸਟਰ ਜਿਹੜੇ ਆਮ ਤੌਰ ਤੇ ਘੁੰਮਣ ਡਏ ਆ, ਲੋਕਾਂ ਨੂੰ ਵੱਢੀਆਂ ਲੈ ਰਹੇ ਆ ਉਹਨਾਂ ਤੋਂ।
ਅੱਜ ਪਹੁੰਚੇ ਸੀ ਮੈਡਮ, ਪਹੁੰਚੇ ਸੀ, ਕੀ ਵਾਅਦਾ ਕੀਤਾ ਗਿਆ ਜੀ?
ਵਾਅਦਾ ਕੀਤਾ ਗਿਆ ਕਿ ਕਾਂਗਰਸ ਪਾਰਟੀ ਨੂੰ ਜਿਹੜਾ ਉਮੀਦਵਾਰ ਸਾਡੇ ਹੈਗੇ ਆ ਜਮਨ ਜਮਨ ਗੋਮਰ ਜੀ, ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਇਆ ਜਾਏਗਾ ਇਸ ਏਰੀਏ 'ਚ, ਬੇਟ ਏਰੀਏ 'ਚ।
ਯਾਮਨੀ ਕਿਹੋ ਜਿਹਾ ਮਾਹੌਲ ਸੀ?
ਮੈਂ ਸਰਪੰਚ ਰਵਿੰਦਰ ਸਿੰਘ ਟੇਰਕਿਆਣਾ। ਮਾਹੌਲ ਤੇ ਵਧੀਆ ਸੀ, ਸਾਡੇ ਨਾਲ ਜ਼ਿਆਦਾ ਤੁਹਾਨੂੰ ਪਤਾ ਹੈ, ਤੁਸੀਂ ਸਾਰਾ ਕਵਰ ਕੀਤਾ ਹੈ। ਸਾਡੇ ਹਿਸਾਬ ਨਾਲ ਤਾਂ ਵਧੀਆ ਸੀ। ਤੁਹਾਡੀ ਰਿਪੋਰਟਾਂ ਕੀ ਕਹਿੰਦੀਆਂ ਤੁਸੀਂ ਦੱਸਣਾ। ਅਸੀਂ ਆਪਣੇ ਵੱਲੋਂ ਬਹੁਤ ਵਧੀਆ ਕੀਤਾ ਜੀ।
ਕਿਵੇਂ ਦੇਖਦੇ ਹੋ ਇਸ ਵਾਰ ਜੋ ਇਕੱਠ ਹੋਇਆ, ਕਿਵੇਂ ਦੇਖਦੇ ਹੋ ਇਸ ਵਾਰ?
ਇਕੱਠ ਜਿਹੜਾ ਹੋਇਆ ਜੀ, ਅ, ਹੋ ਰਿਹਾ, ਹੋਇਆ ਵੀ ਹੈ ਤਾਂ ਹੋ ਵੀ ਰਹੇ ਨੇ। ਜੋ ਸਾਡੇ ਹਾਲਾਤ ਨੇ, ਜੋ ਸੀਆਈਡੀ ਰਿਪੋਰਟਾਂ ਵੀ ਕਹਿੰਦੀਆਂ ਨੇ ਕਿ ਸਾਡੀ ਸੀਟ ਜਿਹੜੀ ਹੈ ਉਹ ਵਾਹਿਗੁਰੂ ਸਾਡੇ ਮੈਡਮ ਜਾਮਨੀ ਗੋਲੀ ਆਪਣੇ ਗੋਮਰ ਜੀ ਦੀ ਝੋਲੀ ਪਾਊਗਾ। ਤੇ ਪੂਰੇ ਮੁਲਕ ਦੇ ਹਾਲਾਤ ਇਹੋ ਜਿਹੇ ਬਣੇ ਹੋਏ, ਦੁਨੀਆ ਮੋਦੀ ਗਵਰਨਮੈਂਟ ਤੋਂ ਨਿਰਾਸ਼ ਹੈ, ਫਲਾਪ ਗਵਰਨਮੈਂਟ ਹੈ, ਗੁੰਡਿਆਂ ਦੀ ਗਵਰਨਮੈਂਟ ਹੈ, ਕਿਸਾਨ ਵਿਰੋਧੀ। ਮਤਲਬ ਮੇਰਾ ਕਹਿਣ ਦਾ ਮਤਲਬ ਹਰ ਦੇਸ਼ ਨਾਗਰਿਕ ਦੇ ਉਹ ਵਿਰੋਧੀ ਨੇ। ਹਾਂ, ਦੋ ਤਿੰਨ ਬੰਦੇ ਨੇ ਜੀ, ਅਡਾਨੀ, ਅੰਬਾਨੀ ਜਾਂ ਹੋਰ ਇੱਕ ਦੋ ਉਹਨਾਂ ਕਾਰਪੋਰੇਟ ਘਰਾਣੇ ਜਿਹੜੇ ਉਹਨਾਂ ਦੇ ਉਹ ਹੱਕ 'ਚ, ਮੇਰਾ ਖਿਆਲ ਪੂਰੇ ਮੁਲਕ ਦੇ ਵਿੱਚ ਉਹ ਮੇਰਾ ਖਿਆਲ ਨਹੀਂ ਕੋਈ ਸੌ ਦੋ ਸੌ ਹੋਣ ਤੇ ਉਹਨਾਂ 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 ਲੋਕਾਂ ਦੇ ਹੱਕ 'ਚ ਹੈ, ਬਾਕੀ ਸਾਰੇ ਮੁਲਕ ਦੇ ਖਿਲਾਫ ਸਰ ਐਂਟੀ ਸਰਕਾਰ ਹੈ ਉਹ। ਤੇ ਮੈਂ ਤਾਂ ਇਹੀ ਗੱਲ ਕਹੂੰਗਾ ਕਿ ਆਪ ਸਮਾਂ ਇਹ ਸਮਾਂ ਨਾ ਗਵਾਈਏ, ਵੋਟਾਂ ਜਿਹੜੀਆਂ ਆਪਾਂ ਸਾਰੀਆਂ ਇਕੱਠੀਆਂ ਕਾਂਗਰਸ ਦੇ ਕੈਂਡੀਡੇਟ ਨੂੰ ਪਾ ਕੇ ਜਿਤਾ ਕੇ ਅਸੀਂ ਰਾਹੁਲ ਗਾਂਧੀ ਨੂੰ ਪ੍ਰਾਈਮ ਮਿਨਿਸਟਰ ਬਣਾਈਏ।
ਕਿਸ ਨਾਲ ਮੁਕਾਬਲਾ ਸਮਝਦੇ ਹੋ ਹੁਸ਼ਿਆਰਪੁਰ?
ਮੁਕਾਬਲਾ ਜੀ ਮੁਕਾਬਲੇ ਦੀ ਗੱਲ ਕਰੀਏ, ਮੈਨੂੰ ਤਾਂ ਕੋਈ ਲੱਗਦਾ ਨਹੀਂ ਵੀ ਐਡੀ ਮੁਕਾਬਲੇ ਵਾਲੀ ਗੱਲ। ਫਿਰ ਵੀ ਦੇਖੋ, ਜਿਹੜਾ ਮੈਦਾਨ 'ਚ ਖੜਾ ਹੈ, ਮੁਕਾਬਲਾ ਤਾਂ ਹੁੰਦਾ ਹੀ ਹੈ ਕਿ ਇੱਕ ਨਾ ਤਾਂ ਹੋਣਾ ਹੀ ਆ। ਮੈਂ ਆਪਣਾ ਜਿਹੜਾ ਮੁਕਾਬਲਾ ਜੀ ਇਸ ਟਾਈਮ ਕਾਂਗਰਸ ਕੈਂਡੀਡੇਟ ਦਾ ਬੀਜੇਪੀ ਨਾਲ ਸਮਝ ਰਿਹਾ ਜੀ ਜੀ।
ਬਾਕੀ ਪਾਰਟੀਆਂ ਵੱਲੋਂ ਵੱਡੇ
ਪਾਰਟੀਆਂ ਜੀ, ਪਾਰਟੀਆਂ ਦੀ ਗੱਲ ਕਰੀਏ, ਅਕਾਲੀ ਦਲ ਤਾਂ ਪਹਿਲਾਂ ਵੀ ਫਲੋਪ ਸੀ ਤਾਂ ਹੁਣ ਵੀ ਫਲੋਪ ਹੀ ਹੈ। ਅਕਾਲੀ ਦਲ ਨਹੀਂ, ਹੁਣ ਖਾਲੀ ਦਲ ਕਵਾਂਗੇ। ਰਹੀ ਹੈ ਮੌਜੂਦਾ ਗਵਰਨਮੈਂਟ ਦੀ ਗੱਲ, ਮੌਜੂਦਾ ਗਵਰਨਮੈਂਟ ਜਿਹੜੀ ਇਸ ਟਾਈਮ ਜੋ ਹੈਗੀ ਆ, ਹਰ ਵਰਗ 'ਚ ਹਰ ਮੁੱਦੇ ਤੇ ਫੇਲ ਹੈ। ਇਹਨੂੰ ਸਰਕਾਰ ਤਾਂ ਨਹੀਂ, ਯੂ ਟਰਨ ਵਾਲੀ ਸਰਕਾਰ ਆਪਾਂ ਕਹਿ ਸਕਦੇ ਹਾਂ। ਦਿਨੇ ਕੁਛ, ਸ਼ਾਮੀ ਕੁਛ, ਰਾਤ ਨੂੰ ਕੁਛ, ਸਵੇਰੇ ਕੁਛ, ਇਹ ਇਹ ਹਾਲਾਤ ਹੋਇਆ ਪਿਆ। ਤੇ ਬਾਕੀ ਜੋ ਹਾਲਾਤ ਬਣੇ ਪਏ ਨੇ, ਮੇਰਾ ਖਿਆਲ ਸਾਡੇ ਤਾਂ ਲੋਕ ਬੜੇ ਸ਼ਰੀਫ ਜਿਹੇ ਨੇ, ਅਸੀਂ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਦੇ, ਬੜੇ ਭਾਈਚਾਰਕ ਸਾਂਝ ਨਾਲ ਰਹਿੰਦੇ ਆ। ਪਰ ਜੋ ਹਾਲਾਤ ਮਾਲਵੇ 'ਚ ਹੋਏ ਪਏ ਆ, ਜੋ ਮਾਝੇ 'ਚ ਹੋਏ ਪਏ ਆ, ਤੇ ਮੈਨੂੰ ਤਾਂ ਲੱਗਦਾ ਬੀਜੇਪੀ ਤਾਂ ਬਾਕੀ ਜਿਹੜੀ ਮੌਜੂਦਾ ਗਵਰਨਮੈਂਟ ਆ, ਉਹਨਾਂ ਨੂੰ ਕੋਈ ਮੇਰਾ ਖਿਆਲ ਬੂਥ ਵੀ ਨਾ ਸ਼ਾਇਦ ਲਾਉਣ ਦੇਵੇ, ਜੋ ਹਾਲਾਤ ਬਣੇ ਪਏ ਨੇ ਜੀ।